ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ, ਕਿ ਕਿਹੋ ਜਿਹਾ ਮਟੀਰੀਅਲ ਆ ਗਿਆ, ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਸਾਨੂੰ ਇਹ ਕਿਹਾ ਕਿਹਾ ਤੁਸੀਂ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ। ਨਹੀਂ ਨਹੀਂ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ, ਬਾਅਦ ਚ ਕਹਿੰਦੇ ਹੋ ਟੈਕਨੀਕਲ ਪ੍ਰੋਬਲਮ। ਉਹ ਜਨਾਬ ਜੀ, ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ, ਫਿਰ ਅਸੀਂ ਕਰਾਈ ਕ- ਕ- ਕਰੀਏ। ਟੈਕਨੀਕਲ ਪ੍ਰੋਬਲਮ ਤੁਹਾਡੇ 'ਚ ਹੈ ਫਿਰ। ਬਾਰ-ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ। ਹਾਂ, ਮੈਂ ਤਾਂ ਬਾਰ-ਬਾਰ ਉੱਠਿਆ ਨਹੀਂ, ਮੈਂ ਤਾਂ ਮੈਨੂੰ ਤਾਂ ਜਦੋਂ ਟਾਈਮ ਮਿਲਿਆ, ਸਪੀਕਰ ਸਾਹਿਬ ਨੇ ਟਾਈਮ ਦਿੱਤਾ, ਮੈਂ ਤਾਂ ਉਦੋਂ ਹੀ ਬੋਲ ਰਿਹਾ।
ਚਲੋ ਜੀ, ਆਪਾਂ
ਸੋ ਬੀਬੀਐਮਬੀ ਦੀ ਗੱਲ ਚੱਲ ਰਹੀ ਹੈ ਸਰ।
ਜੀ।
ਇਹਨਾਂ ਨੇ, ਮੈਨੂੰ ਪਤਾ ਇਹਨਾਂ ਨੇ ਇਹ ਨਾਨ ਸੀਰੀਅਸ ਹੈਗੇ ਨੇ, ਇਹਨਾਂ ਨੇ ਕੋਈ ਬੀਬੀਐਮਬੀ ਨਾਲ ਲੈਣ ਦੇਣਾ ਨਹੀਂ। ਸਿੱਧੀ ਜਿਹੀ ਗੱਲ ਹੈ, ਨਾ ਸਾਡੇ ਕੋਲੇ ਪਾਣੀ ਹੈਗਾ, ਨਾ ਅਸੀਂ ਦੇਈਏ ਉਹਨਾਂ ਨੂੰ। ਸਾਡਾ ਪਾਣੀ ਅਸੀਂ ਆਪ ਵਰਤਾਂਗੇ, ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ। ਮੈਂ ਫੇਰ ਕਹਿਣਾ, ਭਾਈ ਕਨ੍ਹਈਆ ਜੀ ਦੇ ਵਾਰਸਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਆ, ਪਰ ਗੁਆਂਢੀ ਰਾਜ ਤਾਂ ਸਾਡੇ ਦੋਸਤ ਨੇ, ਦੁਸ਼ਮਣ ਨਹੀਂ ਹੈਗੇ। ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ, ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ। ਅਸੀਂ ਅਸੀਂ ਜੇ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ। ਪੰਜਾਬ ਪੁਲਿਸ ਸਕਸ਼ਮ ਹੈ, ਪੰਜਾਬ ਪੁਲਿਸ ਕੈਪੇਬਲ ਹੈ, ਪੰਜਾਬ ਪੁਲਿਸ ਕਾਬਿਲ ਹੈ। ਅੰਗਰੇਜ਼ੀ ਬੋਲਤੀ ਮੈਂ, ਹਿੰਦੀ ਬੋਲਤੀ, ਪੰਜਾਬੀ ਬੋਲਤੀ, ਠੀਕ ਹੈ ਜੀ। ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ, ਉਹ ਸਮਝ ਲੈਣ। ਸਿੱਧੀ ਜਿਹੀ ਗੱਲ ਹੈ, ਅਸੀਂ ਤਾਂ ਹੁਣ ਜਿੰਨਾ ਚਿਰ ਹੈਗੇ ਆ, ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ, ਠੀਕ ਹੈ ਜੀ। ਸਾਨੂੰ ਪਬਲਿਕ ਰਾਹੀਂ ਸਾਨੂੰ ਹਟਾ ਦਿਓ ਵੋਟਾਂ ਲੈ ਕੇ। ਪਬਲਿਕ ਹੈ, ਜਨਤਾ ਹੈ। ਵੋਟਾਂ ਜੇ ਸਾਡੇ ਕੰਮ ਪਸੰਦ ਨਹੀਂ ਆਉਣਗੇ, ਸਾਨੂੰ ਨਹੀਂ ਪਾਉਣਗੇ, ਠੀਕ ਹੈ। ਜੇ ਸਾਡੇ ਕੰਮ ਪਸੰਦ ਆ ਜਾਣਗੇ, ਦੁਬਾਰੇ ਪਾ ਦੇਣਗੇ। ਦਿੱਲੀ 'ਚ ਦਸ ਸਾਲ ਸਾਡੀ ਸਰਕਾਰ ਰਹੀ, ਇਸ ਵਾਰ ਸਰਕਾਰ ਨਹੀਂ ਹੈਗੀ, ਫਿਰ ਕੀ ਹੁੰਦਾ? ਤੁਹਾਡੀ ਤਾਂ ਫਿਰ ਦਿੱਲੀ 'ਚ ਚਲੋ ਛੱਡੀ ਪਰਾਂ, ਹਨਾ, ਉਹ ਤਾਂ ਜ਼ੀਰੋ, ਉਹ ਤਾਂ ਜ਼ੀਰੋ, ਹਨਾ। ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ, ਉਹ ਉੱਥੇ ਹੀ ਨੇ ਦਿੱਲੀ 'ਚ, ਨਵੀਂ ਦਿੱਲੀ ਵਿਧਾਨ ਸਭਾ 'ਚ, ਉੱਥੋਂ ਵੀ ਨਹੀਂ ਜਿੱਤੇ ਇਹ। ਇਹਦਾ ਮਤਲਬ ਉਹਨਾਂ, ਚਲੋ ਉਹਨਾਂ ਨੇ ਤਾਂ ਕੀ ਵੋਟ ਪਾਉਣੀ ਹੈ, ਉਹਨਾਂ ਦੀ ਮਾਲੀ ਮੂਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ, ਇਹਨਾਂ ਦੇ ਘਰਾਂ ਦੇ। ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ। ਰਿਵਿਊ ਕਰੋ ਕਿ ਕਿਉਂ ਹਾਰ ਗਏ, ਕਾਰਨ ਕੀ ਹੈ, ਜਨਤਾ ਕਿਉਂ ਤੁਹਾਡੇ ਜਨਤਾ ਜਨਤਾ ਕਿਉਂ ਮੁੱਕਰ ਗਈ?
Let him complete.
ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ। ਚਲੋ ਆਜੋ, ਆ ਪਾਣੀ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਤੇ ਗਲਤ ਫੈਸਲੇ ਲਏ ਸੀ, ਤੁਸੀਂ ਚਾਂਦੀ ਦੀਆਂ ਕਹੀਆਂ ਨਾਲ ਟੱਕ ਲਾਏ ਸੀ, ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ। ਤੁਸੀਂ ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ, ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ। ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ। ਬਾਕੀ ਤੁਹਾਡਾ ਕੱਲ ਹੈ ਨਹੀਂ। ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ, ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗ ਗਏ। ਬਾਨਵੇਂ ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ। ਸੱਠ ਤੁਸੀਂ ਸੱਠ ਸੱਤਰ ਤੇ ਖੜ ਜਾਂਦੇ, ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾਲ ਜਿਤਾਓ, ਇਹ ਤੰਗ ਕਰਨਗੇ। ਅਸੀਂ ਤਾਂ ਕਹਿੰਦੇ ਜੀ ਸੌ ਆਉਣ, ਅਸੀਂ ਤਾਂ ਕਹਿੰਦੇ ਇੱਕ ਸੌ ਪੰਦਰਾਂ ਆਉਣ, ਚਲੋ ਤੁਹਾਨੂੰ ਆ ਜਾਣ, ਤੁਸੀਂ ਆ ਜਾਓ, ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ, ਜਿਹਦੇ ਨਾਲ ਦੇਸ਼ ਉੱਪਰ ਹੋਵੇ। ਤਾਂ ਕਰਕੇ ਮੈਂ ਗੱਲ ਕਹਿਣ ਵਾਸਤੇ ਉੱਠਿਆ ਕਿ ਅਸੀਂ ਦੇਸ਼, ਅਸੀਂ ਨੈਸ਼ਨਲਿਸਟ ਲੋਕ ਹਾਂ, ਅਸੀਂ ਵਤਨ ਪ੍ਰਸਤ ਲੋਕ ਹਾਂ। ਅਸੀਂ ਅਸੀਂ ਆਲਮੋਸਟ ਸਾਡੀਆਂ ਨੜਿੰਨਵੇਂ ਪਰਸੈਂਟ ਜਿਹੜੀਆਂ ਸਾਡੀਆਂ ਮੀਟਿੰਗਸ ਨੇ, ਚਾਹੇ ਵਪਾਰੀਆਂ ਨਾਲ ਹੈ, ਚਾਹੇ ਕਿਸਾਨਾਂ ਨਾਲ ਹੈ, ਚਾਹੇ ਕਿਸੇ ਵੀ ਪੱਧਰ ਦੇ ਵਰਗ ਨਾਲ ਹੈ, ਜਨ ਗਣ ਮਨ ਤੋਂ ਸ਼ੁਰੂ ਹੁੰਦਾ ਤੇ ਜਨ ਗਣ ਮਨ ਤੇ ਅਸੀਂ ਉਸ ਮੀਟਿੰਗ the and ਕਰਦੇ ਹਾਂ। ਅਸੀਂ ਦੇਸ਼ ਭਗਤ ਲੋਕ ਹਾਂ। ਕਿਰਪਾ ਕਰਕੇ ਸਾਨੂੰ ਨਾ ਵੰਡੋ ਸਰਟੀਫਿਕੇਟ, ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ, ਫਿਰ ਗੱਲਾਂ ਉਧਰ ਇੱਧਰਲੇ ਪਾਸੇ ਚਲੇ ਜਾਣਗੀਆਂ, ਧਰਮ ਵਾਲੇ ਪਾਸੇ। ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ। ਜੇ ਕਿਤੇ ਬੀਜੇਪੀ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ। ਕੋਈ ਚੰਗੇ ਬੰਦੇ ਆਉਣ, ਚੰਗੇ ਲੋਕ, ਮੈਂ ਕਹਿੰਦਾ ਚੰਗੇ, ਕਾਂਗਰਸ 'ਚ ਕੋਈ ਮਾੜੇ ਬੰਦੇ ਨਹੀਂ ਹੈਗੇ, ਚੰਗੇ ਬੰਦੇ ਜਿੱਤਣ, ਚੰਗੇ ਬੰਦੇ ਜਿੱਤਣ। ਕੈਪਟਨ ਸਾਹਿਬ ਬੈਠੇ ਨੇ, ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ। ਮੈਂ ਵੀ ਦੇਖਿਆ, ਮੈਂ ਟੀਵੀ ਤੇ ਦੇਖਦਾ ਸੀ, ਇਹ ਉੱਥੇ ਖੜੇ ਹੁੰਦੇ ਸੀ। ਹਾਕੀ ਦੇ ਕੈਪਟਨ ਰਹੇ ਆ, ਹਾਕੀ ਸਾਡੀ ਜਿੰਦ ਜਾਨ ਹੈ। ਕਾਂਗਰਸ 'ਚ ਬਹੁਤ ਚੰਗੇ ਬੰਦੇ ਨੇ, ਜਿੱਤਣਾ ਚਾਹੀਦਾ। ਜ਼ਰੂਰੀ ਥੋੜੀ ਹੈ ਕਿ ਹਰੇਕ ਬੰਦਾ ਆਮ ਆਦਮੀ ਪਾਰਟੀ ਵੱਲੋਂ ਜਿੱਤੂਗਾ। ਚੰਗੇ ਬੰਦੇ ਜਿੱਤਣਗੇ, ਅੱਛੀਆਂ ਡਿਬੇਟਾਂ ਹੋਣਗੀਆਂ, ਅੱਛੇ ਬਹਿਸ ਹੋਊਗੀ, ਅੱਛੀ ਬਹਿਸ ਹੋਊਗੀ, ਅੱਛੇ ਕਾਨੂੰਨ ਬਣਨਗੇ। ਬਹੁਤ ਬਹੁਤ ਮਿਹਰਬਾਨੀ ਸਰ।
ਮੁੱਖ ਮੰਤਰੀ ਸਾਹਿਬ, ਆਪਣੇ ਅਰੋੜਾ ਸਾਹਿਬ ਨੂੰ ਇੰਟਰੋਡਿਊਸ ਤਾਂ ਕਰਾ ਦਿਓ, ਸੰਜੀਵ ਅਰੋੜਾ ਜੀ ਨੂੰ। ਜੀ ਹਾਂ, ਕਹਿ ਕਹਿ ਦਈਏ ਜੀ ਇਹਨਾਂ ਨੂੰ। ਮੁੱਖ ਮੰਤਰੀ ਸਾਹਿਬ।
ਸਾਡੇ ਨਵੇਂ ਚੁਣੇ ਹੋਏ ਐਮਐਲਏ ਸਾਹਿਬ, ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ, ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਪਹਿਲੀ ਵਾਰ ਹਾਊਸ ਨੂੰ ਅਟੈਂਡ ਕਰ ਰਹੇ ਨੇ, ਤੇ ਸਵਾਗਤ ਕਰਦੇ ਹਾਂ। ਤੇ ਤੁਹਾਨੂੰ ਤੁਹਾਨੂੰ ਅੱਜ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇੱਥੇ ਕਿਵੇਂ ਕਰ- ਹੁਣ ਦਾ ਸਾਥ ਦੇ ਦਿਓ ਬਸ।
Thank you. ਸੋ ਜੀ ਆਇਆਂ ਨੂੰ ਅਰੋੜਾ ਸਾਹਿਬ, ਬਹੁਤ ਬਹੁਤ ਪਰਮਾਤਮਾ ਕਰੇ ਜਿੰਨਾ ਆਸਾਂ ਨਾਲ ਲੋਕਾਂ ਨੇ ਤੁਹਾਨੂੰ ਇੱਥੇ ਪਹੁੰਚਿਆ, ਤੁਸੀਂ ਉਹਨਾਂ ਆਸਾਂ ਤੇ ਖਰੇ ਉਤਰੋ, ਦੇਸ਼ ਪੰਜਾਬ ਦੀ ਸੇਵਾ ਕਰੋ। ਜੀ ਆਇਆਂ ਨੂੰ। ਅਹ, ਚੀਮਾ ਸਾਹਿਬ, ਤੁਸੀਂ ਕਿਸ ਕਹਿਣਾ ਚਾਹੁੰਦੇ? ਵੈਸੇ ਸੀਐਮ ਸਾਹਿਬ ਦਾ ਹੋ ਗਿਆ, ਹੁਣ ਪਾਸ ਕਰ ਲਈਏ। ਅਹ,
ਔਰ ਬੜਾ ਤਜਰਬਾ ਜਿਨ੍ਹਾਂ ਦੇ ਕੋਲੇ ਹੈ, ਜਤਿੰਦਰ ਪੰਨੂ ਸਾਹਿਬ ਵੀ ਗਵਰਨਰ ਹਾਊਸ ਤੇ ਗੈਲਰੀ ਦੇ ਵਿੱਚ ਬੈਠੇ ਨੇ, ਉਹਨਾਂ ਦਾ ਵੀ ਸਵਾਗਤ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਉਹਨਾਂ ਨੂੰ ਵੀ, ਪੰਨੂ ਸਾਹਿਬ ਨੂੰ ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ। ਅਹ, ਪ੍ਰਸ਼ਨ ਹੈ ਕਿ